ਜ਼ਿਲ੍ਹਾ ਸੰਗਰੂਰ ਵਿੱਚ ਪੈਂਦੇ ਵਿਧਾਨ ਸਭਾ ਹਲਕਾ ਅਮਰਗੜ੍ਹ ਤੋਂ ਕਾਂਗਰਸੀ ਉਮੀਦਵਾਰ ਸੁਰਜੀਤ ਸਿੰਘ ਧੀਮਾਨ ਨੇ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਦਿੜਬਾ ਤੋਂ ਕੀਤੀ ਹੈ। ਭਾਵੇਂ ਉਹ ਦਿੜਬਾ ਤੋਂ ਉਮੀਦਵਾਰ ਨਹੀਂ ਨੇ, ਪਰ ਉਹਨਾਂ ਦਾ ਕਹਿਣਾ ਹੈ ਸੀ ਕਿ ਉਹ ਦਿੜਬਾ ਉਹਨਾਂ ਦਾ ਜੱਦੀ ਵਿਧਾਨ ਸਭਾ ਹਲਕਾ ਹੈ, ਇਸ ਲਈ ਦਿੜਬਾ ਦੇ ਲੋਕਾਂ ਦਾ ਪਿਆਰ ਲੈਣਾ ਵੀ ਬਹੁਤ ਜ਼ਰੂਰੀ ਸੀ। ਦੱਸ ਦਈਏ ਕਿ ਸੁਰਜੀਤ ਸਿੰਘ ਧੀਮਾਨ ਟਿਕਟਾਂ ਦੇ ਐਲਾਨ ਵਿੱਚ ਹੋ ਰਹੀ ਦੇਰੀ ਕਾਰਨ ਨਾਰਾਜ਼ ਸਨ ਅਤੇ ਇਸ ਲਈ ਉਹਨਾਂ ਨੇ ਆਪਣੀ ਫੇਸਬੁੱਕ ਪੋਸਟ ਤੇ ਇੱਕ ਪੋਸਟ ਪਾ ਕੇ ਹਾਈ ਕਮਾਂਡ ਦੇ ਨਾਲ ਨਾਰਾਜ਼ਗੀ ਵੀ ਜ਼ਾਹਰ ਕੀਤੀ ਸੀ।
ਦੇਖੋ, ਲੇਟ ਹੋਣ ਦਾ ਕਾਰਨ ਇਹ ਹੈ, ਕੋਈ ਵੀ ਸਿਸਟਮ ਹੈ ਉਹਦਾ ਰਾਹ ਬਣਾਉਣਾ ਪੈਂਦਾ ਹੈ, ਉਹਦਾ ਸਿਸਟਮ ਦੇਖਣਾ ਪੈਂਦਾ ਹੈ। ਜਦੋਂ ਕਿਸੇ ਦੂਜੇ ਹਲਕੇ 'ਚ ਜਾ ਕੇ ਚੋਣ ਮੁਹਿੰਮ ਸ਼ੁਰੂ ਕਰਨੀ ਹੈ, ਉਹਦਾ ਸਾਨੂੰ ਜਿਹੜੀ ਸ਼ੁਰੂਆਤ ਹੈ ਆਪਦੇ ਜਿਹੜਾ ਜੱਦੀ ਹਲਕਾ ਹੈ ਜਾਂ ਆਪਦੇ ਮਿੱਤਰ ਦੋਸਤ ਉਹਨਾਂ ਦੇ ਸ- ਜਿਹੜੇ ਜਿਹਦੇ ਸਹਿਯੋਗ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ, ਜਿਹੜੇ ਅੱਜ ਤੱਕ ਸਾਡੇ ਅੰਗ ਨੇ ਔਰ ਅੰਗ ਬਣੇ ਰਹਿਣਗੇ, ਅਸੀਂ ਇੱਕ ਦੂਜੇ ਤੋਂ ਬਿਨਾਂ ਸਾਰ ਨਹੀਂ ਸਕਦੇ। ਇਸ ਕਰਕੇ ਇਹਨਾਂ ਦਾ ਆਸ਼ੀਰਵਾਦ ਲੈਣਾ ਬਹੁਤ ਸਾਡੇ ਲਈ ਜ਼ਰੂਰੀ ਹੈ। ਇਹਦੇ ਵਾਸਤੇ ਵਿਉਂਤਬੰਦੀ ਬਣਾਉਣ ਨੂੰ ਪੰਜ ਚਾਰ ਦਿਨ ਲੱਗ ਜਾਂਦੇ ਨੇ।
ਤੇ ਲੋਕਾਂ 'ਚ ਜਿਹੜਾ ਮਤ ਪਾਇਆ ਜਾ ਰਿਹਾ ਸੀ, ਕਹਿੰਦੇ ਵੀ ਧੀਮਾਨ ਅਕਾਲੀ ਦਲ 'ਚ ਜਾ ਰਿਹਾ ਹੈਗਾ, ਤਾਂ ਕਰਕੇ ਵੀ ਧੂਰੀ ਤੋਂ ਕੈਂਡੀਡੇਟ ਦਾ ਉਮੀਦਵਾਰ ਬਣ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ, ਧੀਮਾਨ ਨੇ ਕਦੇ ਸੋਚਿਆ ਵੀ ਨਹੀਂ ਅਕਾਲੀ ਦਲ 'ਚ ਜਾਣ ਵਾਸਤੇ। ਠੀਕ, ਮੇਰਾ ਆਦਰਸ਼ ਆ ਜਿਹੜਾ ਪਹਿਲਾਂ ਲੋਕਾਂ ਨੇ ਮੈਨੂੰ ਆਜ਼ਾਦ ਤੌਰ ਤੇ ਮਾਨਤਾ ਦਿੱਤੀ ਕਾਂਗਰਸ ਦੀ ਸਰਕਾਰ ਵਾਲੀ, ਔਰ ਅਸੀਂ ਨੇ ਕਾਂਗਰਸ ਜੁਆਇਨ ਕਰੀ, ਖਾਸ ਕਰਕੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੁਆਇਨ ਕੀਤਾ। ਕਾਂਗਰਸ ਪਾਰਟੀ ਨੇ ਅੱਜ ਤੱਕ ਸਤਿਕਾਰ ਦਿੱਤਾ, ਸਤਿਕਾਰ ਦੇਊਗੀ। ਇਸ ਕਰਕੇ ਤਾਂ ਇਹ ਤਾਂ ਇੱਕ ਅਫਵਾਹਾਂ ਨੇ ਲੋਕਾਂ ਦੀਆਂ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਤਾਂ ਅੱਜ ਦਾ ਚਲੋ ਮੈਨੂੰ ਟਿਕਟ ਮਹਾਰਾਜ ਸਾਹਿਬ ਨੇ ਦਿੱਤੀ, ਅਗਰ ਟਿਕਟ ਨਾ ਮਿਲਦੀ ਨਾ, ਧੀਮਾਨ ਫਿਰ ਵੀ ਕਾਂਗਰਸ ਪਾਰਟੀ ਲਈ ਕੰਮ ਕਰਦਾ।